ਆਪਾਂ 14 ਨੂੰ ਇਹੀ ਆਖਿਆ ਸੀ ਵੀ ਭਾਈ ਕਮਾਂਡਰਾਂ ਦੇ ਆਪਾਂ ਡੰਡਾ ਦਿਓ, ਵੀ ਤੁਹਾਡੇ ਭਾਈ ਆਪਸ ਵਿੱਚ ਡੱਲੇਵਾਲ ਨਾਲ ਲੱਖ ਮਤਭੇਦ ਹੈ। ਆਪਾਂ ਨਹੀਂ ਕਹਿੰਦੇ ਡੱਲੇਵਾਲ ਸੱਚਾ ਹੈ, ਆਪਾਂ ਨਹੀਂ ਕਹਿੰਦੇ ਇਹ ਸੱਚੇ ਨੇ, ਇਹ ਰੱਬ ਜਾਣਦਾ ਜਾਂ ਉਹ ਜਾਣਦੇ ਜਾਂ ਜਾਣਦੇ ਲੋਕ। ਹੁਣ ਇੱਕ ਤਾਂ ਆਪਣੇ ਵਰਗੇ ਆਮ ਲੋਕ ਉੱਥੇ ਖਾਈ ਜਾਂਦੇ ਨੇ ਕੁੱਟ, ਖਾਂਦੇ ਕਿ ਨਾ ਖਾਂਦੇ ਆ? ਹੁਣ ਆਪਣੇ ਕਮਾਂਡਰ ਆਪਾਂ ਕਹੀ ਜਾਂਦੇ ਜੀ ਭਾਰਤ ਬੰਦ ਦਾ ਸੱਦਾ ਦਿੱਤਾ ਆਪਾਂ ਨੂੰ, ਚਲੋ ਉਦੋਂ ਸੰਘਰਸ਼ ਲੜਨਾ ਨਹੀਂ ਆਉਂਦਾ ਸੀ, ਆਪਾਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ, ਆਪਾਂ ਨੂੰ ਰੇਲਾਂ ਤੇ ਬੈਠਣ ਸਿਖਾਤਾ। ਹੁਣ ਜੇ ਆਪਾਂ ਗੋਲੀ ਚਲਾਉਣ ਵਾਲੇ ਨੂੰ ਦੁਬਾਰੇ ਫੇਰ ਕਹੀ ਚੱਲਾਂਗੇ ਇੱਥੇ ਹੀ ਨਿਸ਼ਾਨਾ ਲਾ, ਇੱਥੇ ਹੀ ਨਿਸ਼ਾਨਾ ਲਾ, ਉਹ ਤਾਂ ਕੂਗਾ ਕਿਸੇ ਵੇਲੇ ਤਾਂ ਉਹ। ਇੱਥੇ ਹੀ ਆਪਾਂ ਨੂੰ ਫੇਰ ਇਹ ਘੋਲੀ ਜਾਂਦੇ ਨੇ, ਉੱਥੇ ਕਿਉਂ ਨਹੀਂ ਜਾਂਦੇ? ਆਪਾਂ ਵੀ ਉੱਥੇ ਹੀ ਮੈਂ ਸਾਰਿਆਂ ਨੂੰ ਬਈ ਇਹੀ ਗੱਲ ਰੱਖੀ ਸੀ ਵੀ ਤੁਸੀਂ ਭਾਈ ਆਪਦੇ ਜ਼ਿਲ੍ਹਾ ਪ੍ਰਧਾਨਾਂ ਦੇ ਦਿਓ ਡੰਡੇ, ਵੀ ਕਿਉਂ ਨਹੀਂ ਜਾਂਦੇ ਭਾਈ ਉੱਥੇ? ਇਹੀ ਸਵਾਲ ਉੱਥੇ ਸੀ। ਫਿਰ ਉਹ ਤੋਂ ਬਾਅਦ ਉਹ ਕਹਿੰਦੇ 17 ਨੂੰ ਚੱਲਾਂਗੇ। ਆਹ ਬੈਠਾ ਬੂਟਾ ਭਾਈ, ਉੱਠ ਕੇ ਦੱਸੋ ਵੀ 17 ਨੂੰ ਕਿਉਂ ਨਹੀਂ ਟਰਾਲੀ ਤਿਆਰ ਕਰੀ? ਕਿਉਂ ਨਵੇਂ ਹੂਲੇ ਫੂਕਦੇ ਫਿਰਦੇ ਆ? ਕਿਉਂ ਨਵੇਂ ਹੂਲੇ ਫੂਕਦੇ ਫਿਰਦੇ ਆ? ਕੱਲ੍ਹ ਵੀ ਇਹੀ ਗੱਲ ਹੋਈ ਸੀ ਵੀ ਭਾਈ ਨਵਾਂ ਹੂਲਾ ਫੂਕਦੇ ਨਹੀਂ ਪਕਾਉਂਦੇ।
ਇੱਕ ਯੂਨੀਅਨ ਦੇ ਮੂਹਰੇ ਕਿਸਾਨ ਲੱਗਦਾ ਨਾ, ਚਾਹੇ ਉਹ ਕਿਸਾਨ ਯੂਨੀਅਨ ਡਕੌਂਦਾ ਹੈ, ਚਾਹੇ ਕਿਸਾਨ ਯੂਨੀਅਨ ਉਗਰਾਹਾਂ ਹੈ, ਚਾਹੇ ਕਿਸਾਨ ਯੂਨੀਅਨ ਆਜ਼ਾਦ ਹੈ, ਜੇ ਕਿਸਾਨ ਮੂਹਰੇ ਲੱਗਦਾ ਹੈ ਤਾਂ ਕਿਸਾਨਾਂ ਦੇ ਮੁੱਦੇ ਤੇ ਇਕੱਠੇ ਕਿਉਂ ਨਹੀਂ ਹੁੰਦੇ? ਕਿਉਂ ਨਹੀਂ ਜਾਂਦੇ ਉੱਥੇ? ਇੱਕ ਪਾਸੇ ਕਿਸਾਨ ਯੂਨੀਅਨ ਫਲਾਣਾ, ਕਿਸਾਨ ਯੂਨੀਅਨ ਆਹ, ਜਾਂ ਫਿਰ ਪਿੰਡਾਂ ਵਾਲੀ ਯੂਨੀਅਨ ਬਣਾ ਲਓ, ਪਿੰਡਾਂ ਤੇ ਰੱਖ ਲਓ ਨਾਂ। ਇਹ ਗੱਲ ਬਿਲਕੁਲ ਗਲਤ ਹੈ। ਜੇ ਕਿਸਾਨ ਯੂਨੀਅਨ ਹੈ ਤਾਂ ਕਿਸਾਨਾਂ ਦੇ ਮੁੱਦੇ ਤੇ ਆਉਣਾ ਫਰਜ਼ ਬਣਦਾ ਹੈ। ਅੱਜ ਕਿਸਾਨ ਸਾਰੇ ਉੱਥੇ ਬੈਠੇ ਨੇ, ਅੱਜ ਸਾਰੇ ਕਿਸਾਨ ਹੀ ਹੈ, ਯੂਨੀਅਨ ਦੇ ਵਿੱਚ ਵੀ ਕਿਸਾਨ ਹੀ ਬੈਠੇ ਨੇ, ਚਾਹੇ ਉਹ ਮਜ਼ਦੂਰ ਹੈ। ਜੇ ਇੱਕ ਬੰਦੇ ਤੇ ਸੰਕਟ ਆ ਗਿਆ, ਕਿਸਾਨੀ ਦਾ ਸੰਕਟ ਆਪਣੇ ਸਾਰਿਆਂ ਤੇ ਆਇਆ ਹੋਇਆ ਹੈ। ਪਰ ਅੱਜ ਅਸੀਂ ਇੱਥੇ ਇਸ ਗੱਲ ਤੇ ਵੰਡੇ ਪਏ ਹਾਂ, ਉਹ ਗਏ ਨੇ ਅਸੀਂ ਨਹੀਂ ਜਾਂਦੇ, ਉਹ ਗਏ ਨੇ ਜੀ ਇਹ ਨਹੀਂ ਜਾਂਦਾ। ਕਿਉਂ ਨਹੀਂ ਜਾਂਦੇ ਵੀ? ਫੰਡ ਆਪਾਂ ਲੋਕ ਕਾਹਦੇ ਵਾਸਤੇ ਦਿੰਦੇ ਹਾਂ? ਸਾਰੇ ਬੰਦੇ ਬੈਠੇ, ਤੁਸੀਂ ਕਿਸਾਨ ਫੰਡ ਕਾਹਦੇ ਵਾਸਤੇ ਦਿੰਦੇ ਹੋ? ਲੜਾਈ ਵਾਸਤੇ, ਆਪਣੀ ਕਿਸਾਨੀ ਵਾਸਤੇ, ਮਜ਼ਦੂਰੀ ਵਾਸਤੇ। ਤਾਂ ਅੱਜ ਮਜ਼ਦੂਰੀ ਦੇ ਸਿਰ ਤੇ ਤੇ ਕਿਸਾਨੀ ਦੇ ਸਿਰ ਤੇ ਭਾਰ ਆਇਆ ਪਿਆ। ਅਸੀਂ ਇੱਥੇ ਲੜਾਈਆਂ ਲੜੀ ਜਾਂਦੇ ਜੀ, ਡੱਲੇਵਾਲ ਗਿਆ ਹੋਇਆ, ਅਸੀਂ ਤਾਂ ਜਾਂਦੇ ਨਹੀਂ। ਕਿਉਂ ਨਹੀਂ ਜਾਂਦੇ ਵੀ? ਹੁਣ ਇੱਥੇ ਮੁੱਦਾ ਉੱਠਿਆ ਲੱਖਾ ਟਰਾਲੀ ਹੋਵੇ, ਟਰਾਲੀ ਅਸੀਂ ਨਹੀਂ ਦੇਣੀ। ਟਰਾਲੀਆਂ ਤੁਸੀਂ ਅੱਗੇ ਮੂਹਰੇ, ਅਸੀਂ ਲਾਈਆਂ ਟਰਾਲੀਆਂ? ਟਰਾਲੀਆਂ ਤੁਸੀਂ ਲਾਈਆਂ ਨੇ, ਅਸੀਂ ਗਏ ਹਾਂ। ਕੱਲੇ ਕੱਲੇ ਬੰਦੇ ਨੂੰ 2-2000 ਰੁਪਇਆ ਦੇ ਕੇ ਵੀ ਭੇਜਿਆ। ਕਮੇਟੀਆਂ ਬਣਾਈਆਂ ਪੱਤੀਆਂ 'ਚ, ਸਾਰੀਆਂ ਪੱਤੀਆਂ 'ਚ ਕਮੇਟੀਆਂ ਬਣੀਆਂ, ਸਾਰੇ ਬੰਦੇ ਗਏ ਨੇ, 6-6, 7-7 ਦਿਨ ਲਾਏ ਨੇ। ਅੱਜ ਜਿੰਨੀਆਂ ਜਥੇਬੰਦੀਆਂ ਨੇ ਜਾ ਕੇ ਟਰਾਲੀਆਂ ਲਾਉਣ, ਜੇ ਅਸੀਂ ਨਹੀਂ ਜਾਵਾਂਗੇ, ਛਿੱਤਰਾਂ ਦੇ ਹੱਕਦਾਰ ਹੋਵਾਂਗੇ, ਸਾਰਾ ਪਿੰਡ ਜਾਊਗਾ। ਪਰ ਮੂਹਰੇ ਕਿਉਂ ਨਹੀਂ ਤੁਰਦੇ? ਰੌਲਾ ਤਾਂ ਮੂਹਰੇ ਤੁਰਨ ਦਾ ਹੈ। ਫਿਰ ਜੇ ਨਹੀਂ ਤੁਰਨਾ ਤਾਂ ਫਿਰ ਇਹ ਚੁੱਪ ਕਰਕੇ ਬਹਿ ਜਾਓ। ਫਿਰ ਹੋਈ ਪਿਆ ਕੰਮ, ਅੱਜ ਉੱਥੋਂ ਸ਼ੁਰੂ ਹੋਊਗਾ, ਕੱਲ੍ਹ ਨੂੰ ਪਿੰਡ ਤੇ ਆਜੂ, ਫਿਰ ਤੁਹਾਡੇ ਘਰਾਂ ਤੇ ਵਗ ਜੂ। ਇਹ ਤਾਂ ਹੋਈ ਪਿਆ, ਹੋਈ ਜਾਂਦਾ ਵੀ ਹੈ, ਠੀਕ ਹੈ ਨਾ? ਇੰਨੀ ਕੁ ਬੇਨਤੀ ਹੈ ਵੀ ਆਪਾਂ ਸਾਰੇ ਜਣੇ ਇਸ ਗੱਲ ਤੇ ਵਿਚਾਰ ਕਰਕੇ, ਆਪਾਂ ਤਾਂ ਆਪਣੇ ਪਿੰਡ ਦੀ ਜਥੇਬੰਦੀ ਨੂੰ ਕਹਿ ਰਹੇ ਹਾਂ, ਜਿਹੜੀਆਂ ਜਥੇਬੰਦੀਆਂ ਆਪਣੇ ਪਿੰਡ 'ਚ ਬਣੀਆਂ, ਵੀ ਇਹ ਵਿਚਾਰ ਕਰਨ, ਆਪਣੇ ਪਿੰਡ ਤੋਂ ਕੰਮ ਚਲਾਉਣ, ਤਾਂ ਕਿ ਆਪਾਂ ਉੱਥੇ ਜਾ ਕੇ ਲੜਾਈ ਲੜ ਸਕੀਏ। ਧੰਨਵਾਦ ਸਰ।
ਸੋ ਮੈਂ ਬੂਟਾ ਸਿੰਘ ਜੀ ਆਪਣੀ ਢੰਗ ਨਾਲ ਦਲੀਲ ਨਾਲ ਗੱਲ।
ਉਹ ਐਂ ਸੀਗਾ ਜੀ, ਮੈਂ ਕਹਿੰਦਾ ਸੀ, ਮੈਂ ਟਰੈਕਟਰ ਭਾਈ ਮੈਂ ਲੈ ਕੇ ਚੱਲੂਗਾ। ਜਦੋਂ ਇਹ ਜਥੇਬੰਦੀ ਨਾਲ ਗੱਲ ਕਰੀਏ, ਕਹਿੰਦੇ ਭਾਈ ਉਹ ਗਾਹਾਂ ਨੀ ਸਾਨੂੰ ਇਹ ਘੱਲਦੀ, ਤੇਰਾ ਟਰੈਕਟਰ ਫੁੱਟ ਗਿਆ, ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਫਿਰ ਆਪਾਂ ਭਾਈ ਚੁੱਪ ਕਰਕੇ ਆਹ ਗੱਲ ਹੋਈ।
ਤੇਰੇ ਜ਼ਿੰਮੇਵਾਰ ਲੋਕ ਨੇ ਯਾਰ, ਤੇਰੇ ਜ਼ਿੰਮੇਵਾਰ ਲੋਕ ਜ਼ਿੰਮੇਵਾਰ।
ਇਹ ਨਹੀਂ ਬੋਲਣਾ, ਬੋਲਣ ਗੱਲ।
ਆਹ ਗੱਲ ਹੋਈ ਸੀ ਭਾਈ, ਜੇ ਕੋਈ ਜ਼ਿੰਮੇਵਾਰੀ ਓਟਦਾ ਤਾਂ ਵਗ ਜਾਵੇ, ਜ਼ਿੰਮੇਵਾਰੀ ਲੈ ਲਈ।
ਜਿਹੜੀ ਗੱਲ ਹੋਈ ਸੀ ਉਦਣ ਹੋਈ ਸੀ ਪਿੰਡ ਲੈਵਲ ਤੇ ਚੱਲਣਾ ਹੈ। ਭਾਈ ਤੁਸੀਂ ਪਿੰਡ ਲੈਵਲ ਤੇ ਪੰਜ ਪੰਜ ਬੰਦੇ ਲਿਆਓ, ਜਿਹੜੇ ਬੰਦਿਆਂ ਨੇ ਕਿਹਾ ਸੀ ਪਿੰਡ ਲੈਵਲ ਤੇ ਚੱਲਾਂਗੇ, ਚੱਲੋ ਪਿੰਡ ਲੈਵਲ ਤੇ ਫੰਡ ਕਰੋ। ਫਿਰ ਜਦੋਂ ਇਹ ਯੂਨੀਅਨ ਇਹਨਾਂ ਨੂੰ ਕਹਿੰਦੀਆਂ ਨੇ ਪਿੰਡ ਲੈਵਲ ਤੇ ਬਾਅਦ ਚੱਲੋ, ਜੋ ਜਾਣੇ ਨਹੀਂ।
ਔਰ ਜੇ ਕਿਸੇ ਦਾ ਨੁਕਸਾਨ ਹੁੰਦਾ, ਉਹ ਵੀ ਪਿੰਡ ਲੈਵਲ।
ਹਾਂ, ਆਪਣੇ ਕਾਕਾ ਤੂੰ ਗੱਲ ਕਰ।
ਜਿਹੜੀ ਟਰੈਕਟਰ ਦੀ ਗੱਲ ਕਰਦੇ ਆ, ਇਹ ਟਰੈਕਟਰ ਲਿਆਓ, ਟਰੈਕਟਰ ਜੋ ਬਾਗੇ ਦਾ ਟਰੈਕਟਰ ਲੈ ਕੇ ਗਏ ਸੀ, ਉਦੋਂ ਆਪਦੇ ਪੱਲੇ ਤੇ ਆਲਮ ਪੱਤੀ ਲੈ ਕੇ ਗਏ ਸੀ। ਕਿਹੜੀ ਯੂਨੀਅਨ ਨੇ ਪੈਸੇ ਦਿੱਤੇ ਸੀ ਉਹ ਟਰੈਕਟਰ ਤੇ? ਤੁਸੀਂ ਕਹਿੰਦੇ ਖਰਚਾ ਦਿੰਦੇ ਆ, ਕਿਹੜੀ ਨੇ ਦਿੱਤੇ ਸੀ?
ਹਾਂ, ਉਹ ਆਪਣੀ ਬੱਤੀ ਨੇ।
ਆਲਮ ਪੱਤੀ ਲੈ ਕੇ ਗਏ ਸੀ, ਟਰੈਕਟਰ ਦੀ ਗੱਲ ਕਰਦੇ, ਟਰੈਕਟਰ ਲੈ ਕੇ ਗਏ ਸੀ।
ਆਲਮ ਪੱਤੀ ਦਾ
ਯੂਨੀਅਨ ਦਾ ਨਾਂ ਹੀ ਨਹੀਂ ਲਿਆ, ਤੁਸੀਂ ਆਲਮ ਪੱਤੀ ਲਿਖਿਆ ਹੋਇਆ।
ਫੰਡ ਕਿੱਧਰ ਗਿਆ?
ਫੰਡ ਤਾਂ ਦਿੱਤਾ ਸੀ ਲੋਕਾਂ ਨੇ।